ਹੈਲੋ, ਹਾਂ ਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ ਤੇ welcome my vlog. ਤੇ ਆਪਾਂ ਅੱਜ ਚੱਲੇ ਆਂ ਪੱਠੇ ਲੈਣ, ਹੋ ਗਈ ਆ ਸਵੇਰ ਤੇ ਆਪਣੀ ਹੋ ਗਈ ਗੱਡੀ ਰੈਡੀ। ਗੱਡੀ ਜਾਂਦੀ ਆ ਛਲਾਂਗਾਂ ਮਾਰਦੀ ਤੇ ਆਪਾਂ ਜਾਂਦੇ ਆਂ ਪੱਠੇ ਲੈਣ। ਹੋਰ ਠੀਕ ਠਾਕ ਸਾਰੇ ਜਣੇ? ਕੋਈ ਨੀ, ਮਿਲਦੇ ਆ ਤੁਹਾਨੂੰ ਵਲੌਗ ਵਿੱਚ, ਪੂਰਾ ਤੁਹਾਨੂੰ ਵਲੌਗ ਵਿਖਾਉਣੇ ਆ ਪੱਠੇ ਪੁੱਠੇ ਵੱਢ ਕੇ ਕੀ ਕਰਨਾ ਆਪਾਂ, ਕਿੱਦਾਂ ਮਾਹੌਲ। ਬਣੇ ਰਹੋ ਆਪਣੇ ਨਾਲ ਫਿਰ। ਲਓ ਜੀ ਮਿੱਤਰੋ, ਆਪਾਂ ਆ ਗਏ ਪੱਠੇ ਪੁੱਠੇ ਵੱਢ ਕੇ ਤੇ ਫਾਦਰ ਸਾਹਿਬ ਹੁਣਾਂ ਦਾ ਆਰਡਰ ਆ ਗਿਆ ਵੀ ਖਾਦ ਲੱਦੋ ਤੇ ਖਾਦ ਪਾਓ। ਦੋ ਬੋਰੀਆਂ ਲੱਦ ਲਈਆਂ ਤੇ ਪੱਠੇ ਪੁੱਠੇ ਵੱਢ ਕੇ ਆ ਗਏ ਆਪਾਂ, ਲਾ ਤੇ ਗੱਡੀ ਘਰੇ। ਹੁਣ ਖਾਦ ਪਾਉਣੇ ਜਾ ਕੇ। ਹੁਣ ਗੱਡੀ ਤੇ ਲੱਦ ਲਈ ਖਾਦ ਹੁਣ ਤੇ ਚੱਲੇ ਆਂ ਦੋ ਬੋਰੀਆਂ ਖਾਦ ਦੀਆਂ ਪਾਉਣ ਤੇ ਮਿਲਦੇ ਆਂ ਉੱਥੇ ਖਾਦ ਪਾਉਂਦੇ ਆਪਾਂ। ਲਓ ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਪੈਲੀ ਵਿੱਚ ਤੇ ਆਪਣੇ ਹੋ ਗਿਆ ਪੂਰਾ ਮਹੀਨੇ ਦੀ ਕਣਕ ਹੋ ਗਈ ਆ ਵੀ। ਇੱਕ ਬੋਰੀ ਆਪਾਂ ਆਹ ਸੁੱਟੀ ਤੇ ਇੱਕ ਉਹ ਸੁੱਟੀ ਆ ਵੀ। ਤੇ ਜੈਕਟਾਂ ਸ਼ੈਕਟਾਂ ਲਾਹ ਕੇ ਸੁੱਟਤੀਆਂ ਥੱਲੇ ਤੇ ਹੁਣ ਪਾਉਨੇ ਆਂ ਖਾਦ ਆਪਾਂ। ਖਾਦ ਪਾਉਣ ਲੱਗੇ ਆਂ ਤੇ ਪੂਰੀ ਮਹੀਨੇ ਦੀ ਹੋ ਗਈ ਕਣਕ ਹੁਣ ਤੇ ਦੂਜਾ 8 ਤਰੀਕ ਨੂੰ ਬੀਜੀ ਸੀ, ਮਹੀਨੇ ਤੋਂ ਇੱਕ ਦੋ ਦਿਨ ਜ਼ਿਆਦਾ ਹੋ ਗਿਆ ਕੰਮ। ਤੇ ਹੁਣ ਪਾਉਨੇ ਖਾਦ ਇਹਨੂੰ।